ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਆ ਬਾਬੇ ਜੋਗੀ ਪੀਰ ਦੇ ਤੇ ਇੱਥੇ ਆਪਾਂ ਇੱਕ ਤੁਹਾਨੂੰ ਖਾਸ ਸਥਾਨ ਦਿਖਾਉਣਾ ਗਾ। ਇੱਥੇ ਹੈਗੀ ਆ ਬਾਬੇ ਹਰੀਦਾਸ ਦੀ ਸਮਾਧ, ਜਿੱਥੇ ਕਿ ਸ਼ਰਾਬ ਚੜਾਈ ਜਾਂਦੀ ਆ। ਇੱਥੇ ਸ਼ਰਾਬ ਵੀ ਚੜ੍ਹਦੀ ਆ ਤੇ ਸ਼ਰਾਬ ਵੀ ਵਰਤਦੀ ਆ ਤੇ ਇਹ ਸਾਰਿਆਂ ਨੂੰ ਜਿਹੜੀ ਸ਼ਰਾਬ ਆ ਵਰਤਾਈ ਜਾਂਦੀ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਜੋ ਫਿਰ, ਅੱਜ ਵਾਲਾ ਬਲੌਗ ਹੋਣ ਵਾਲਾ ਬਹੁਤ ਹੀ ਘੈਂਟ, ਕਿਉਂਕਿ ਇੱਥੇ ਜਿਹੜੇ ਸਾਰੇ ਜਾਣੇ ਨਿਹਾਲ ਹੀ ਹੋਏ ਫਿਰਦੇ ਆ। ਤੇ ਆਜੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ ਬਾਈ, ਹੁਣ ਆਪਾਂ ਪਹੁੰਚ ਚੁੱਕੇ ਹਾਂ ਬਾਬੇ ਹਰੀਦਾਸ ਦੀ ਸਮਾਧ ਤੇ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਬਾਬੇ ਹਰੀਦਾਸ ਜੀ ਦੀ ਸਮਾਧ ਹੈਗੀ। ਤੇ ਬਾਕੀ ਇੱਧਰਲੀ ਬਾਹਰਲੀ ਸਾਈਡ ਵੀ ਬਾਈ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਜਿੰਨੇ ਵੀ ਆਹ ਬੰਦੇ ਖੜੇ ਆ, ਸਾਰਿਆਂ ਦੇ ਹੱਥਾਂ ਦੇ ਵਿੱਚ ਗਲਾਸ ਨੇ। ਤੇ ਇੱਧਰੋਂ ਬਾਈ ਜਿਹੜੇ ਹੈਗੇ ਨੇ ਅੰਦਰੋਂ ਸਮਾਧ ਦੇ ਅੰਦਰ, ਇਹਨਾਂ ਨੂੰ ਸ਼ਰਾਬ ਜਿਹੜੀ ਪਾ ਕੇ ਦਿੱਤੀ ਜਾਂਦੀ ਹੈ ਗਲਾਸਾਂ ਦੇ ਵਿੱਚ। ਤੇ ਆਜੋ ਆਪਾਂ ਅੱਗੇ ਵੀ ਤੁਹਾਨੂੰ ਸਾਰੀ ਦਿਖਾਉਂਦੇ ਆ। ਤੇ ਅੱਗੇ ਉਹ ਦੇਖੋ, ਉਹ ਬਾਈ ਉੱਧਰ ਵਰਤਾ ਰਿਹਾ ਤੇ ਸਾਰੇ ਉੱਧਰ ਹੀ ਇਕੱਠੇ ਹੋਈ ਜਾਂਦੇ ਆ ਤੇ ਇੱਥੇ ਐਂ ਵਰਤਾਈ ਜਾਂਦੀ ਹੈ ਜਿਹੜੀ ਸ਼ਰਾਬ ਆ। ਬਾਕੀ ਬਈ ਜੇ ਗੱਲ ਕਰੀਏ ਆਪਾਂ ਸ਼ਰਾਬ ਦੀ, ਸ਼ਰਾਬ ਜਿਹੜੀ ਇੱਥੇ ਘਰ ਦੀ ਕੱਢੀ ਤੇ ਬਾਕੀ ਜਿਹੜੀਆਂ ਆਹ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਬ੍ਰਾਂਡ ਨੇ, ਉਹ ਸਾਰੀਆਂ ਜਿੰਨੀ ਵੀ ਦਾਰੂ ਇੱਥੇ ਇਕੱਠੀ ਹੋਈ ਜਾਂਦੀ ਆ, ਉਹ ਸਾਰੀ ਇਹਨਾਂ ਦੇ ਵਿੱਚ ਵਰਤਾ ਦਿੱਤੀ ਜਾਂਦੀ ਆ। ਤੇ ਆਹ ਸਾਹਮਣੇ ਬਈ ਤੁਹਾਡੇ ਦੇਖ ਸਕਦੇ ਹੋ, ਜਿਹੜੀ ਸ਼ਰਾਬ ਆ ਉਹ ਇਹਨਾਂ ਨੂੰ ਵਰਤਾ ਰਹੇ ਨੇ, ਗਲਾਸਾਂ ਦੇ ਵਿੱਚ ਪਾ ਰਹੇ ਨੇ।
ਲਓ ਜੀ, ਹੁਣ ਆਪਾਂ ਉਹ ਸਮਾਧ ਕੋਲੇ ਆ ਗਏ ਜਿਹੜੀ ਕਿ ਬਾਬੇ ਹਰੀਦਾਸ ਦੀ ਸਮਾਧ ਆ, ਜਿੱਥੇ ਦਾਰੂ ਚੜ੍ਹਦੀ ਆ ਤੇ ਅੰਦਰੋਂ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਜਿਹੜੀ ਆ ਬਾਹਰ ਆ ਗਈ ਆ ਦਾਰੂ ਸਾਰੇ ਚੱਲੀ ਜਾਂਦੀ ਹੈਗੀ। ਇੱਥੋਂ ਮੰਨ ਲਓ ਜਿਹੜੇ ਬਾਹਰ ਖੜੇ ਆ ਬੰਦੇ, ਉਹਨਾਂ ਨੂੰ ਵਰਤਾ ਰਹੇ ਹੈਗੇ। ਤੇ ਦਾਰੂ ਵਾਲਾ ਕੰਮ ਇੱਥੇ ਖੁੱਲ੍ਹਾ ਹੀ ਹੁੰਦਾ ਗਾ ਤੇ ਬਾਕੀ ਇੱਥੇ ਕੋਈ ਰੋਕ ਟੋਕ ਨਹੀਂ ਹੈਗੀ ਮੰਨ ਲਓ ਆਹ ਦਿਨਾਂ ਤੇ। ਤੇ ਦਾਰੂ ਸਾਰੇ ਮੰਨ ਲਓ ਸਾਰੇ ਫੁੱਲ ਚੱਲਦੀ ਆ। ਤੇ ਆਜੋ ਆਪਾਂ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ।
ਲਓ ਜੀ ਬਾਈ, ਹੁਣ ਆਪਾਂ ਸਮਾਧ ਦੇ ਅੰਦਰ ਆ ਚੁੱਕੇ ਆ ਤੇ ਆਪਾਂ ਪਹਿਲਾਂ ਤੁਹਾਨੂੰ ਆ ਬਾਬੇ ਦੀ ਫੋਟੋ ਦਿਖਾਉਂਦੇ ਆ ਤੇ ਆ ਹੇਠਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਜਿਹੜੀ ਇੱਥੇ ਸ਼ਰਾਬ ਆ ਉਹ ਚੜਾਈ ਜਾਂਦੀ ਆ। ਤੇ ਆਹ ਦੇਖੋ, ਆਹ ਸਾਰੀ ਬੋਤਲਾਂ ਦੇ ਵਿੱਚ ਲੈ ਕੇ ਆਉਂਦੇ ਆ, ਪਹਿਲਾਂ ਇੱਥੇ ਚੜਾਈ ਜਾਂਦੀ ਆ ਤੇ ਇਸ ਤੋਂ ਬਾਅਦ ਜਿਹੜੀ ਲੋਕਾਂ ਦੇ ਵਿੱਚ ਇਸ ਤਰ੍ਹਾਂ ਵਰਤਾਈ ਜਾਂਦੀ ਆ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਬਾਕੀ ਬਈ ਆਹ ਸਾਰਾ ਤੁਸੀਂ ਦੇਖ ਸਕਦੇ ਹੋ ਮੇਲਾ ਇੱਥੇ।
ਬਾਕੀ ਬਈ ਇੱਧਰਲੀ ਸਾਈਡ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਪੂਰਾ ਰੌਣਕ ਮੇਲਾ ਲਾ ਛੱਡਿਆ ਹੈਗਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਹੁਣ ਪੂਰੇ ਡਾਂਸ ਚੱਲ ਰਹੇ ਨੇ ਚਾਰ ਚੁਫੇਰੇ। ਇੱਥੇ ਜਿਹੜੀ ਵੀ ਸਾਈਡ ਗੱਲ ਕਰੀਏ ਆਪਾਂ, ਸਾਰੇ ਕਿਤੇ ਟਰੈਕਟਰ ਡੋਡੀ ਖੜੇ ਨੇ ਤੇ ਆ ਇੱਧਰ ਆਹ ਸਾਰਾ ਜਿਹੜਾ ਹੁਣ ਇੱਥੇ ਨੱਚਣ ਗਾਉਣ ਦਾ ਕੰਮ ਚੱਲ ਰਿਹਾ ਹੈਗਾ ਤੇ ਸਾਰੇ ਪੂਰੇ ਟੈਟ ਨੇ ਵਿੱਚ ਬਾਈ ਪਏ ਨੇ।
ਇੱਧਰ ਬਾਈ ਪੂਰਾ ਕਰ ਰਹੇ ਨੇ ਇੰਜੋਏ। ਆ ਬਾਈ ਜਿਹੜੇ ਇਹਨਾਂ ਨੇ ਸਲਾਦ ਦਾ ਲੰਗਰ ਲਾ ਛੱਡਿਆ ਹੈਗਾ, ਇੱਧਰਲੀ ਸਾਈਡ ਸਲਾਦ ਆ ਗਿਆ।
ਬਾਕੀ ਬਈ ਇੱਧਰਲੀ ਸਾਈਡ ਆਪਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਆਗੇ, ਤੇ ਇੱਧਰ ਕਿਉਂਕਿ ਦਾਰੂ ਸਾਰੀ ਚੱਲ ਰਹੀ ਹੈਗੀ।
ਬਾਕੀ ਬਈ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਆਹ ਟਰੈਕਟਰ ਲੱਗੇ ਹੋਏ ਨੇ, ਇਹਨਾਂ ਤੇ ਅੱਡੋ ਅੱਡੀ ਜਿਹੜੇ ਗੀਤ ਨੇ ਉਹ ਚੱਲ ਰਹੇ ਨੇ ਤੇ ਆਪਣਾ ਇੰਜੋਏ ਕਰ ਰਹੇ ਨੇ ਇੱਥੇ ਸਾਰੇ। ਤੇ ਬਾਕੀ ਬਈ ਜਿਵੇਂ ਗੱਲ ਕਰੀਏ ਇੱਥੇ ਸ਼ਰਾਬ ਦੀ, ਸ਼ਰਾਬ ਜਿਹੜੀ ਵੀ ਇੱਥੇ ਕੋਈ ਲੈ ਕੇ ਆਉਂਦਾ ਉਹ ਘਰੇ ਵਾਪਸ ਮੋੜ ਕੇ ਨਹੀਂ ਲੈ ਜਾਂਦਾ, ਉਹ ਸਾਰੀ ਇੱਥੇ ਹੀ ਵਰਤਾ ਕੇ ਜਾਂਦਾ ਗਾ। ਬਾਕੀ ਵੀ ਇੱਧਰਲੀ ਸਾਈਡ ਗੱਲ ਕਰੀਏ ਤਾਂ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਜਿਹੜਾ ਮੂਸੇ ਵਾਲਾ ਉਹ ਚੱਲ ਰਿਹਾ ਗਾ।
ਨੀ ਅੱਜ ਰੱਜ ਕੇ ਪੀ ਲਈ ਦਾਰੂ। ਹਾਏ ਮੈਂ ਮਰ ਜਾ, ਫੇਰ ਕੀ ਹੋਇਆ? ਉਹ ਚਾਰ ਮਿਲ ਕੇ ਪੰਜ ਸੱਤ ਪੌੜਨੀ, ਅੱਜ ਰੱਜ ਕੇ ਪੀ ਲਈ ਦਾਰੂ। ਚਾਰ ਮਿਲ ਕੇ ਪੰਜ ਸੱਤ ਪੌੜਨੀ, ਅੱਜ ਰੱਜ ਕੇ ਪੀ ਲਈ ਦਾਰੂ। ਜਦ ਮੈਂ ਤੇਰੇ ਦਰ ਤੇ ਆਇਆ, ਸਭ ਨੇ ਕੀ ਕੀ ਚੰਨ ਚੜਾਇਆ। ਜਦ ਮੈਂ ਤੇਰੇ ਦਰ ਤੇ ਆਇਆ, ਸਭ ਨੇ ਕੀ ਕੀ ਚੰਨ ਚੜਾਇਆ। ਤੂੰ ਫੁੱਲ ਵਾਂਗੂ ਵਰਤੇ ਨੀ, ਮੇਰੀ ਭੁੱਲ ਚੁੱਕ ਕਰਦੀ ਹੀ ਮਾਫ ਸੋਹਣੀਏ, ਹੋ ਗਈ ਗਲਤੀ ਨਹੀਂ। ਭੁੱਲ ਚੁੱਕ ਕਰਦੀ ਹੀ ਮਾਫ ਹਾਨਣੇ, ਹੋ ਗਈ ਗਲਤੀ ਨਹੀਂ। ਸਾਡੇ ਦਰਾਂ ਮੂਹਰੇ ਦੀ ਲੰਘਿਆ, ਬੈਰੀਏ ਜਾਣ ਬੁੱਝ ਕੇ ਖੰਘਿਆ। ਸਾਡੇ ਦਰਾਂ ਮੂਹਰੇ ਦੀ ਲੰਘਿਆ।